ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਦੇ ਵੱਲੋਂ ਹੁਣ ਟੈਰਿਫ ਵਾਰ ਨੂੰ ਲੈ ਕੇ ਲਗਾਤਾਰ ਹੀ ਚੇਤਾਵਨੀਆਂ ਦਿੱਤੀਆਂ ਜਾ ਰਹੀਆਂ ਨੇ। ਇਸ ਦੇ ਵਿਚਾਲੇ ਹੁਣ ਟੈਰਿਫ ਜੰਗ ਦੇ ਵਿੱਚ ਸੋਨੇ ਨੇ ਨਵੇਂ ਹੀ ਰੇਟ ਬਣਾ ਦਿੱਤੇ ਨੇ। ਦੱਸ ਦਈਏ ਕਿ ਹੁਣ ਸ਼ੇਅਰ ਮਾਰਕੀਟ ਦੇ ਭਾਅ ਜਿਹੜੇ ਡਿੱਗਣ ਤੋਂ ਬਾਅਦ ਸੋਨੇ ਨੇ ਨਵਾਂ ਹੀ ਰਿਕਾਰਡ ਬਣਾ ਦਿੱਤਾ ਹੈ, ਜਿਸ ਨੂੰ ਸੁਣ ਕੇ ਤੁਸੀਂ ਵੀ ਹੈਰਾਨ ਹੋਵੋਗੇ। ਪੂਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ ਕਿ ਆਖਿਰਕਾਰ ਹੁਣ ਸੋਨੇ ਦੇ ਕਿਹੜੇ ਨਵੇਂ ਰਿਕਾਰਡ ਬਣੇ ਨੇ, ਕਿਸ ਤਰੀਕੇ ਦੇ ਨਾਲ ਸੋਨੇ ਦੇ ਰੇਟ ਜਿਹੜੇ ਨੇ ਉਹ ਦੇਖਣ ਨੂੰ ਮਿਲਣੇ, ਕਿਸ ਤਰੀਕੇ ਦੇ ਨਾਲ ਹੁਣ ਸੋਨਾ ਮਾਰਕੀਟ ਦੇ ਵਿੱਚ ਜਿਹੜਾ ਵਾ ਉਹ ਵਾਕਈ ਵਾਧਾ ਹੋਇਆ ਦਿਖਾਈ ਦੇ ਰਿਹਾ। ਦੱਸ ਦਈਏ ਕਿ ਜਿੱਥੇ ਹੁਣ ਡੋਨਲਡ ਟਰੰਪ ਦੇ ਵੱਲੋਂ ਇਹ ਟੈਰਿਫ ਨੀਤੀ ਲਾਗੂ ਕੀਤੀ ਗਈ ਹੈ, ਅਮਰੀਕਾ ਦੇ ਜਿੱਥੇ ਰਾਸ਼ਟਰਪਤੀ ਡੋਨਲਡ ਟਰੰਪ ਦੇ ਨਵੇਂ ਆਟੋ ਟੈਰਿਫ ਦੇ ਐਲਾਨ ਤੋਂ ਬਾਅਦ ਵੱਧਦੇ ਵਿਸ਼ਵ ਵਿਆਪੀ ਵਪਾਰਕ ਤਣਾਅ ਤੇ ਡਿੱਗਦੇ ਸ਼ੇਅਰ ਬਾਜ਼ਾਰਾਂ ਵਿਚਾਲੇ ਸੋਨੇ ਦੇ ਨਵੇਂ ਹੀ ਰਿਕਾਰਡ ਕਾਇਮ ਕਰ ਲਿਆ ਹੈ। ਇਹ ਸੋਨਾ ਜੋ ਹੈ ਇਸ ਸਾਲ 17ਵੇਂ ਨਵੇਂ ਰਿਕਾਰਡ ਬਣਾ ਰਿਹਾ ਹੈ, ਯਾਨੀ ਕਿ ਹੁਣ 17 ਨਵੇਂ ਰਿਕਾਰਡ ਇਸ ਸੋਨੇ ਨੇ ਬਣਾ ਦਿੱਤੇ ਨੇ। ਤੁਹਾਨੂੰ ਦੱਸ ਦਈਏ ਕਿ ਹੁਣ 1% ਵੱਧ ਕੇ ਜਿਹੜਾ ਵਾ ਸੋਨਾ ਵਾ, ਗੋਲਡ ਹੈ, ਉਹ ਕਾਫੀ ਵੱਧ ਮਾਤਰਾ ਤੇ ਪਹੁੰਚ ਚੁੱਕਾ ਹੈ ਔਰ ਯੂਐਸ ਗੋਲਡ ਫਿਊਚਰਸ 1.3% ਵੱਧ ਕੇ ਜੋ ਹੈ ਕਈ ਡਾਲਰ ਤੱਕ ਰੁਕ ਚੁੱਕਾ ਹੈ, ਜੋ ਕਿ ਸੈਸ਼ਨ ਦੇ ਸ਼ੁਰੂ ਦੇ ਵਿੱਚ 3,00,071.30 ਡਾਲਰ ਤੇ ਸਭ ਤੋਂ ਉੱਚੇ ਪੱਧਰ ਉੱਤੇ ਪਹੁੰਚ ਗਿਆ ਸੀਗਾ। ਆਰਜੀਓ ਫਿਊਚਰਸ ਦੇ ਸੀਨੀਅਰ ਮਾਰਕੀਟ ਰਣਨੀਤੀਕਾਰ ਬੌਬ ਹੈਬਰਕ੍ਰੌਨ ਨੇ ਕਿਹਾ ਕਿ ਇੰਜ ਜਾਪਦਾ ਹੈ ਕਿ ਅਸੀਂ ਜਲਦ ਹੀ ਇੱਥੇ ਜੋ ਹੈ ਹੁਣ ਸੋਨਾ ਜਿਹੜਾ ਵਾ ਉਹ 3 ਲੱਖ 100 ਤੱਕ ਪਹੁੰਚ ਜਾ ਰਿਹਾ ਤੇ ਇਹ ਬਹੁਤ ਸੁਰੱਖਿਅਤ ਖਰੀਦਦਾਰੀ ਹੈ। ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਦੁਆਰਾ ਆਯਾਤ ਕੀਤੇ ਵਾਹਨਾਂ ਤੇ 25% ਟੈਰਿਫ ਦਾ ਐਲਾਨ ਕਰਨ ਤੋਂ ਬਾਅਦ ਓਟਾਵਾ ਤੋਂ ਪੈਰਿਸ ਤੱਕ ਦੀਆਂ ਸਰਕਾਰਾਂ ਨੇ ਬਦਲਾ ਲੈਣ ਲਈ ਧਮਕੀ ਦਿੱਤੀ ਹੈ, ਜੋ ਕਿ ਉਹਨਾਂ ਦੇਸ਼ਾਂ ਤੇ ਨਿਸ਼ਾਨਾ ਬਣਾਉਣ ਲਈ ਕੀਤੀ ਹੈ। ਦੁਨੀਆ ਦੇ ਸਭ ਤੋਂ ਵੱਡੇ ਕਾਰ ਨਿਰਮਾਤਾਵਾਂ ਦੇ ਸ਼ੇਅਰ ਡਿੱਗਣ ਨਾਲ ਗਲੋਬਲ ਸਟਾਕ ਮਾਰਕੀਟ ਵਿੱਚ ਗਿਰਾਵਟ ਦਰਜ ਕੀਤੀ ਗਈ ਹੈ। ਪਿਛਲੇ ਹਫ਼ਤੇ ਫੈਡਰਲ ਰਿਜ਼ਰਵ ਦੇ ਆਪਣੇ ਬੈਂਚਮਾਰਕ ਵਿਆਜ ਦਰ ਨੂੰ ਸਥਿਰ ਰੱਖਣ ਦੇ ਫੈਸਲੇ ਤੋਂ ਬਾਅਦ ਨਿਵੇਸ਼ ਹੁਣ ਸ਼ੁੱਕਰਵਾਰ ਨੂੰ ਆਉਣ ਵਾਲੇ ਅਮਰੀਕੀ ਨਿੱਜੀ ਖਪਤ ਖਰਚਿਆਂ ਤੇ ਅੰਕੜਿਆਂ ਦੀ ਉਡੀਕ ਕਰ ਰਿਹਾ, ਤਾਂ ਜੋ ਹੋਰਾਂ ਦਰਾਂ ਵਿੱਚ ਕਟੌਤੀਆਂ ਲਈ ਚਾਲ ਦਾ ਪਤਾ ਲੱਗ ਸਕੇ। ਔਰ ਸੋਨੇ ਨੂੰ ਰਵਾਇਤੀ ਤੌਰ ਤੇ ਆਰਥਿਕ ਅਤੇ ਰਾਜਨੀਤਿਕ ਅਨਿਸ਼ਚਿਤਤਾਵਾਂ ਦੇ ਵਿਰੁੱਧ ਇੱਕ ਹੇਜ ਵਜੋਂ ਦੇਖਿਆ ਜਾਂਦਾ ਹੈ ਅਤੇ ਅਕਸਰ ਘੱਟ ਵਿਆਜ ਦਰ ਵਾਲੇ ਵਾਤਾਵਰਣ ਨੂੰ ਵਧਦਾ ਫੁੱਲਦਾ ਹੈ। ਗੋਲਡਮੈਨ ਸਾਕਸ ਨੇ ਉਮੀਦ ਤੋਂ ਵੱਧ ਮਜ਼ਬੂਤ ETF ਪ੍ਰਵਾਹ ਅਤੇ ਕੇਂਦਰੀ ਬੈਂਕ ਦੀ ਮੰਗ ਦਾ ਹਵਾਲਾ ਦਿੰਦੇ ਹੋਏ ਬੁੱਧਵਾਰ ਨੂੰ 2025 ਦੇ ਅੰਤ ਵਿੱਚ ਸੋਨੇ ਦੀ ਕੀਮਤ ਦਾ ਅਨੁਮਾਨ ਜਿਹੜੇ ਡਾਲਰਾਂ ਦੇ ਹਿਸਾਬ ਨਾਲ ਜੋ ਲਗਾਇਆ। ਦੱਸ ਦਈਏ ਕਿ ਹੁਣ 3 ਲੱਖ 100 ਤੋਂ ਵਧਾ ਕੇ 3 ਲੱਖ 300 ਪ੍ਰਤੀ ਔਸਤ ਕਰ ਦਿੱਤਾ ਹੈ। ਸੈਸ਼ਨ ਦੇ ਸ਼ੁਰੂ ਦੇ ਵਿੱਚ ਅਕਤੂਬਰ 2024 ਤੋਂ ਬਾਅਦ ਆਪਣੇ ਸਭ ਤੋਂ ਉੱਚੇ ਪੱਧਰ ਤੇ ਪਹੁੰਚਣ ਤੋਂ ਬਾਅਦ ਚਾਂਦੀ 1.7% ਵੱਧ ਕੇ ਜੋ ਹੈ ਉਹ 34.27 ਪ੍ਰਤੀ ਔਸਤ ਤੇ ਹੋ ਚੁੱਕੀ ਹੈ। ਤੇ ਦੱਸ ਦਈਏ ਕਿ ਸੋਨੇ ਦੇ ਵਿੱਚ ਕਾਫੀ ਵੱਡੇ ਪੱਧਰ ਦੇ ਬਦਲਾਅ ਦੇਖਣ ਨੂੰ ਮਿਲੇ ਨੇ ਔਰ ਇਸ ਸਾਲ ਸੋਨੇ ਨੇ 17 ਨਵੇਂ ਰਿਕਾਰਡ ਬਣਾ ਦਿੱਤੇ ਨੇ, ਜਦਕਿ ਗੋਲਡ ਜਿਹੜਾ ਵਾ ਉਹ 1% ਵੱਧ ਕੇ ਜੋ ਹੈ ਹੁਣ ਕਾਫੀ ਵੱਧ ਮਾਤਰਾ ਤੇ ਪਹੁੰਚ ਚੁੱਕਾ ਹੈ ਔਰ ਜਿਸ ਤੋਂ ਬਾਅਦ ਹੁਣ ਵੱਡੇ ਪੱਧਰ ਦੇ ਉੱਤੇ ਜਿਹੜਾ ਵਾ ਇਹ ਸਾਰੀਆਂ ਚੀਜ਼ਾਂ ਦੇਖਣ ਨੂੰ ਮਿਲਦੀਆਂ ਨੇ। ਔਰ ਦੱਸ ਦਈਏ ਕਿ ਆਟੋ ਟੈਰਿਫ ਦੇ ਐਲਾਨ ਤੋਂ ਬਾਅਦ ਵੱਧਦੇ ਵਿਸ਼ਵ ਵਿਆਪੀ ਵਪਾਰਕ ਤਣਾਅ ਤੇ ਡਿੱਗਦੇ ਸ਼ੇਅਰ ਬਾਜ਼ਾਰਾਂ ਵਿਚਾਲੇ ਸੋਨੇ ਨੇ ਨਵੇਂ ਰਿਕਾਰਡ ਹੀ ਕਾਇਮ ਕਰ ਦਿੱਤੇ ਨੇ, ਜਿਸ ਦੇ ਨਾਲ ਹੀ ਹੁਣ ਵੱਡੇ ਪੱਧਰ ਦੇ ਇੱਕ ਚੀਜ਼ਾਂ ਜਿਹੜੀਆਂ ਦੇਖਣ ਨੂੰ ਮਿਲਦੀਆਂ ਨੇ। ਔਰ ਨਾਲ ਦੀ ਨਾਲ ਹੁਣ ਜਦੋਂ ਕਾਰ ਜਿਹੜੇ ਮਾਰਕੀਟ ਵਾਲੇ ਨੇ, ਉਹਨਾਂ ਦੇ ਵੱਲੋਂ ਵੀ ਵੱਡੇ ਪੱਧਰ ਤੇ ਐਲਾਨ ਕਰ ਦਿੱਤੇ ਨੇ। ਉਹਨਾਂ ਦੇ ਵੱਲੋਂ ਕਿਹਾ ਗਿਆ ਹੈ ਕਿ ਹੁਣ ਉਹਨਾਂ ਦੇ ਵੱਲੋਂ ਵੱਡੀਆਂ ਰਣਨੀਤੀਆਂ ਬਣਾਈਆਂ ਜਾਣਗੀਆਂ ਤੇ ਉਹਨਾਂ ਦੇ ਵੱਲੋਂ ਵੀ ਵੱਡੀਆਂ ਕਾਰਵਾਈਆਂ ਕੀਤੀਆਂ ਜਾਣਗੀਆਂ। ਤਾਂ ਅਹਿਮ ਖਬਰ ਇਸ ਵਕਤ ਦੀ ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਇਸ ਨੂੰ ਸ਼ੇਅਰ ਕਰਨਾ ਬਣਦਾ ਹੈ ਤਾਂ ਕਿ ਜਾਣਕਾਰੀ ਜਿਹੜੀ ਆ ਲੋਕਾਂ ਤੱਕ ਪਹੁੰਚ ਸਕੇ।